ਨਹੀਂ ਮੰਨਦਾ।
ਮੈਂ ਕਹਿੰਦਾ ਦੱਸ ਦੇ ਬੁੱਝ ਕੇ।
ਹਜ਼ਾਰ ਖੰਡ ਘੱਟ ਹੋ ਜੂ, ਹੋਰ ਦੱਸ।
ਹਜ਼ਾਰ ਖੰਡ ਫਿਰ ਹਜ਼ਾਰ ਦਾ ਕੀ ਘਟਾਉਣਾ ਹੈ? ਲੈ ਫੜ।
ਨਹੀਂ ਨਹੀਂ।
ਆ ਫੜ ਸਹੀ।
ਦੱਸ।
ਸਹੀ ਦਾ ਫੜ ਲੈ।
ਫੜ ਲਾਂਗੇ।
ਆ ਸਹੀ ਦਾ ਫੜ ਲੈ, ਆ ਸਹੀ ਫੜ। ਜਾਂ ਗਿਆਰਾਂ ਦਾ ਹੋ ਗਿਆ।
ਨਹੀਂ ਹੋਇਆ, ਨਹੀਂ ਨਹੀਂ ਐ ਬਾਜਨ ਚ ਵਿਕੂ।
ਇਹ ਵਜਨ ਚ ਵਿਕਣਾ ਯਾਰ।
ਕਿਹੜੇ ਵਾਲਾ ਇਹਦਾ ਸੌਦਾ ਹੋ ਰਿਹਾ?
ਹਾਂ ਬਈ, ਇਹਦਾ ਹੋ।
ਯਾਰ ਬਾਈ ਦਾ ਬਾਈ ਤੇਰਾ ਮਾਂ ਮਾਮਾ ਹੈਗਾ। ਤੂੰ ਕਹਿੰਦਾ ਝਾਕਦਾ ਵੀਹ ਹਜ਼ਾਰ ਦੀ ਬਾਈ ਤੋਂ ਵੀ ਵੀਹ ਦਾ ਕੋ ਕਰਾ ਵਿਕ ਜੂ। ਵੀਹ ਦਾ ਕੁਰਬਾਨੀ ਚੱਲਦੀ ਆ ਹੁਣ ਨਾ ਕੋਈ ਵਿਆਹ ਹੈਗਾ ਹੁਣ।
ਪੂਰੇ ਤਾਂ ਚੱਲਣਗੇ।
ਉਹ ਦੇਖੀ ਯਾਰ, ਕੀ ਪਤਾ ਮਰਾਂ ਤੋਂ ਜਮਾ ਯਾਰ।
ਭਰੋਸਾ ਨਹੀਂ ਹੈ, ਦੇਖ ਦੇਖ ਕੇ।
ਕੱਲ ਸਾਡੇ ਚਾਰ ਮਰ ਗਏ ਕੱਲ ਸਾਡੇ।
ਇਹਦਾ ਕੋਈ ਪਤਾ ਨਹੀਂ ਲੱਗਦਾ ਇਹਨਾਂ ਦਾ।
ਸਾਡੇ ਸਾਡੇ ਆਪ ਦੀ ਸਿੱਗੀ ਸਿੱਗੀ ਦੇ ਕੋਲ ਚਾਰ ਮਰ ਗਏ।
ਮਾਰੋ ਕੰਪਲੀਟ ਕਰ ਦੋ।
ਇਹਨੂੰ ਤਾਂ ਗਿਆਰਾਂ ਲਾਤਾ ਬਾਈ ਸ਼ੇਰਾ।
ਆ ਜਾ ਬਾਈ।
ਬਾਈ ਬਹੁਤ ਵਧੀਆ ਯਾਰ, ਸੈੱਟ ਆ ਕੰਮ।
ਹੂੰ, ਬਹੁਤ ਸੈੱਟ ਆ ਕੰਮ।
ਕਿੰਨੇ ਮੰਗਦਾ?
ਮੈਂ ਕਹਿੰਦਾ ਬਾਈ ਆ, ਹੋਰ ਦੱਸ।
ਦੇਣਾ ਕਿੱਥੇ ਆ?
ਇੱਕੀ ਦਾ ਕਹਿੰਦਾ ਹੈ। ਕਿਉਂ ਓਏ?
ਆ ਜਾ ਬਾਈ, ਕਰ ਸਲਾਹ।
ਲਵੇ ਆ ਜਾ।
ਤੂੰ ਲਵੀਆਂ ਵਾ।
ਤਾਂ ਫੜ, ਆ ਤਾਂ ਫੜ ਲੈ ਖਸਮਾ ਪੈਸੇ।
ਫੜ ਲਾਂਗੇ ਪੈਸੇ, ਕਿਹੜਾ ਜਾਂਦਾ।
ਫੜ ਪਾ ਪੈਸੇ ਦਾ ਫੜ ਲੈ।
ਕੋਈ ਨਾ, ਫੜ ਲਾਂਗੇ ਪੈਸੇ ਦਾ, ਫੜ ਲਾਂਗੇ।
ਤੇ ਲੋਕ ਅੱਛੇ ਸਹੀ ਕਿਉਂ ਨਹੀਂ ਫੜਦੇ ਯਾਰ?
ਸੱਟ
ਤੂੰ ਨਾ ਮੋੜਦੀ ਯਾਰ, ਜੇ ਤੈਨੂੰ ਮੋੜਦੀ ਆ ਤੇ ਪੂਰੇ ਬਾਰਾਂ ਦਾ ਬੱਕਰਾ ਪਾ ਯਾਰ।
ਸਹੀ ਆ ਬਿਲਕੁਲ।
ਨਹੀਂ ਨਹੀਂ ਮੰਨਦਾ।
ਅਸੀਂ ਤਾਂ ਚੀਜ਼ ਤਾਂ ਬਾਈ ਤੂੰ ਵੇਚਣੀ, ਅਸੀਂ ਤਾਂ ਆਪਦੇ ਇਧਰੋਂ ਕਹਿੰਦੇ ਆ ਵੀ ਸਹੀ ਆ ਰੇਟ ਲੈ।
ਯਾਰ ਜੇ ਤੇਰੀ ਮਰਜ਼ੀ ਹੋ ਰੱਖ ਰੱਖ ਲੈ ਯਾਰ। ਯਾਰ ਕੀ ਕਰੀਏ ਇਹਨੂੰ ਯਾਰ।
ਜਾ ਬਾਈ, ਤੇਰਾਂ ਹਜ਼ਾਰ ਦਿੰਨਾ ਮੈਂ।
ਨਹੀਂ।
ਬਸ।
ਲਾਤਾ ਬਾਈ ਨੇ, ਹਲਵਾਰੇ ਵਾਲੇ ਨੇ ਬਾਈ।
ਉਹ ਦ- ਦੇ ਦੇ।
ਨਹੀਂ ਮੰਨਦਾ।
ਨਾ ਇਹ ਤੋਂ ਆਪਾਂ ਪੁੱਛਿਆ ਵਾ।
ਹੈਂ?
ਨਹੀਂ ਮੰਨਦਾ।
ਹੋ ਕਿੱਥੇ ਕਹਿੰਦਾ ਤੂੰ ਯਾਰ, ਤੇਰੀ ਸਹੁੰ ਕਿੱਥੇ ਤੇ ਖਾਧੀ ਹੋਈ ਹੈ?
ਸੌ ਤਾਂ ਕਿਹੜੀ ਕਹਾਣੀ ਆ, ਆਪਾਂ ਕੋਈ
ਦੱਸ ਦੇ ਦਿਲ ਦੀ ਤੂੰ ਵੀ।
ਤੂੰ ਤੂੰ ਸਹੁੰ ਖਾ ਵੀ ਮੈਂ ਤੂੰ ਘੱਟ ਦਿੰਦਾ ਨਹੀਂ ਯਾਰ। ਦੋ ਦੰਦ ਹੋ ਗਿਆ।
ਕਿੰਨੇ ਦਾ?
ਹੂੰ?
ਹਾਂ ਹਾਂ, ਖੱਸੀ ਆ ਬਾਈ, ਇਹ ਦਾ ਹੀ ਕਰਿਆ ਹੋਇਆ।
ਦੱਸ ਮੇਰਾ।
ਇਹਦਾ ਕਰਿਆ।
ਖੱਸੀ ਤੇਰਾ ਕੀਤਾ ਓਏ?
ਗੌਰੀ ਓਏ।
ਸਾਡੇ ਪਿੰਡ ਹੀ ਆਪਣਾ।
ਓ ਗੌਰੀ।
ਦਸ ਹਜ਼ਾਰ ਸਹੀ।
ਬੱਕਰਾ ਸੋਹਣਾ ਯਾਰ।
ਮੁੱਲ ਚ ਜਾਇਜ਼
ਕੁੰਡੀ ਪੂੰਛ ਵਾਲਾ ਬੱਕਰਾ।
ਆਪਾਂ ਤਾਂ ਤੈਨੂੰ ਕਹਿੰਦੇ ਆ ਵੀ ਤੇਰਾ
ਤੂੰ ਗਰੀਬ ਬੰਦਾ ਹੈਗਾ, ਦੋ ਪੈਸੇ
ਮੈਂ ਕਹਿੰਦਾ ਉਹੀ ਤਾਂ ਕਹਿਣਾ।
ਦੋ ਪੈਸੇ ਵੱਟ ਲੈ, ਵਧੀਆ ਰਹੇਗਾ। ਕੋਈ ਟਾਈਮ ਹੁੰਦਾ ਹੈ, ਜਾ ਕੇ ਪੈਂਚਰ ਲਾ ਲੈ, ਵਧੀਆ ਰਹੇਗਾ।
ਲੱਗ ਜਾਣਗੇ।
ਜੇ ਵੇਚ ਕੇ ਜਾ ਕੇ ਪੈਂਚਰ ਤੂੰ ਤਾਂ ਦਿਹਾੜੀ ਪਾ ਲੈ।
ਨਹੀਂ, ਫਿਰ ਤੇਰੇ ਸ਼ਰੀਕ ਲਾ ਦੂ ਪੈਂਚਰ ਇਹ ਤੋਂ ਬਾਅਦ।
ਨਹੀਂ ਐ ਨਹੀਂ, ਪੈਂਚਰ ਨਹੀਂ ਆ, ਉਹ ਤਾਂ ਜਲਦੀ ਮਰਜ਼ੀ ਵੇਚਣਾ ਕਰਨਾ ਜਾਂਦੇ ਆ ਵੀ ਹੁਣ ਵੇਚ ਕੇ ਭਈ ਆਪਦੀ ਦਿਹਾੜੀ ਕਾਹਨੂੰ ਭਰਨਾ ਹੈ?
ਗੱਲ ਸਹੀ ਹੈ।
ਹੈਂ?
ਕਰ ਲੋ ਸੌ ਜੀ ਤੇਰਾ।
ਮੈਨੂੰ ਕੀ ਦੱਸ ਵੀ ਘੱਟ ਬੰਦਾ ਜੀ ਦਿੰਦਾ ਨਹੀਂ ਯਾਰ ਜੋ।
ਅਠਾਰਾਂ ਦੇ ਦਾਂਗੇ, ਇੱਕ ਗੱਲ ਨੀ, ਹੋਰ ਦੱਸ।
ਪੰਦਰਾਂ ਹੀ ਜਾ ਕਰਦਾ ਯਾਰ ਇਹ।
ਮੈਂ ਕਿਹਾ ਲੱਡੂ ਪੰਦਰਾਂ ਤੇ।
ਹੂੰ।
ਤੈਂ ਕੀ ਕਹਦਾ ਹੁਣ?
ਤੇਰਾਂ ਕਹਦਾ ਬਾਈ।
ਪੰਦਰਾਂ ਦੇ।
ਸਾਢੇ ਤੇਰਾਂ।
ਹਟ
ਉਹ ਨਹੀਂ ਚੌਦਾਂ ਦਾ ਵੀ ਨਹੀਂ ਪੈਂਦਾ।
ਹੱਥ ਕਰ।
ਹੱਥ ਦਾ ਕਰ ਲਿਆ।
ਹੱਥ ਕਰ, ਹੱਥ ਕਰ।
ਹੱਥ ਦਾ ਕਰ ਲੈ ਲੈ।
ਜਾਂ ਚੌਦਾਂ ਹਜ਼ਾਰ ਹੋ ਗਿਆ।
ਚੌਦਾਂ ਦਾ ਨਹੀਂ, ਉਹ ਨਹੀਂ ਨਹੀਂ।
ਹਟ।
ਨਹੀਂ ਨਹੀਂ, ਚੌਦਾਂ ਦਾ ਨਹੀਂ ਹੋਇਆ ਯਾਰ। ਨਹੀਂ ਨਹੀਂ।
ਹਜੇ ਵੀ ਕਹਿ ਰਿਹਾ ਕੋਈ ਯਾਰ।
ਨਹੀਂ ਨਹੀਂ।
ਹੁਣ ਫਿਰ ਕੀ ਗੱਲ ਹੈ?
ਨਹੀਂ ਹੈਗੀ, ਤੈਨੂੰ ਦੱਸਤੀ ਗੱਲ।
ਬਾਈ ਨੇ ਅਠਾਰਾਂ ਹਜ਼ਾਰ।
ਉਹ ਹਟ ਗਿਆ ਨਾ ਤੂੰ।
ਤੈਨੂੰ ਕਹੇ ਤਾਂ ਇੱਕ ਗੱਲ ਨਹੀਂ।
ਚੌਦਾਂ ਹਜ਼ਾਰ ਲੱਗ ਗਿਆ ਬਾਈ।
ਕੀ ਕਰੀਏ ਹੁਣ ਇਹਦਾ ਯਾਰ, ਕੀ ਲਾਜ ਬਣਾਈ ਯਾਰ?
ਲਾਜ ਦੇਖ ਲਾ, ਹੋਰ ਮਾੜੀ ਮੋਟੀ ਸੱਟ ਮਾਰ ਦੇ।
ਕਰਾਂ ਕੁਛ ਮਾੜਾ ਮੋਟਾ।
ਕਰਨਾ ਬਹੁਤ ਥਾਪੀ ਮਾਰ।
ਚੌਦਾਂ ਕਹਤਾ ਬਾਈ।
ਚੌਦਾਂ ਕਹਦਾ ਬਾਈ, ਚੌਦਾਂ।
ਇਹ ਅਠਾਰਾਂ ਤੇ ਆ ਗਿਆ।
ਚੌਦਾਂ ਕਹਿੰਦਾ।
ਹਾਂ।
ਚੱਲ ਲਾ ਛੱਡ ਬੋਲੀ।
ਅੱਪ ਕਰ।
ਚੱਕ ਕੋਈ ਨਹੀਂ, ਹੁਣ ਲੈ ਮਾਰ ਦੇ।
ਨਾ, ਸਾਢੇ ਚੌਦਾਂ ਹੀ ਹੋ ਗਈ ਯਾਰ।
ਹੋ ਗਿਆ ਬਾਈ।
ਚੱਕ ਯਾਰ।
ਹਟ।
ਅੱਜ ਨੇ ਮਾਰਤੀ ਥਾਪੀ, ਪੰਦਰਾਂ ਹਜ਼ਾਰ ਤੱਕ ਦਾ ਸੌਦਾ।
ਲਓ ਬਾਈ, ਪੂਰਾ ਪੰਦਰਾਂ ਹਜ਼ਾਰ ਦਾ ਬੱਕਰਾ।
ਬੋਲੀ ਦੱਬ ਗਿਆ ਦੇ ਇਹਨੂੰ, ਮੈਂ ਤੈਨੂੰ ਪਤਾ।
ਜਾਣ ਦੇ ਯਾਰ, ਕੋਈ ਗੱਲ
ਕੋਈ ਗੱਲ ਨਹੀਂ ਯਾਰ, ਕੋਈ ਨਹੀਂ। ਹਾਂਜੀ ਹਾਂਜੀ। ਇਹਦਾ ਵੀ ਧੰਨਵਾਦ ਆ ਵਿਚਾਰੇ ਦਾ, ਜਿਹੜੇ ਇਹਨੇ ਆਪਣੀ ਲਾਜ ਰੱਖ।
ਨਾ ਗੱਲ ਇੰਨੀ ਉਧਰ ਨਹੀਂ ਹੁਣ ਮੈਂ ਕੁਛ ਲੈਂਦਾ।
ਕੀ ਫੜਾ ਮੈਂ ਉਹ ਕੀ ਹੁੰਦਾ ਪਹਿਲਾਂ ਦੱਸ।
ਵੀ ਆ ਨਾ। ਚਾਰ
ਲੈ ਵੀਰੇ ਲੈ ਲੈ।
ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ।
ਵੀਹ ਦੇ ਦੇ ਕੇ ਫੜ ਤਾਂ ਲੈ, ਪੈਸੇ ਗਿਣ ਲੈ ਬਸ।
ਦੇ ਦੀ। ਤੇਰੀ ਮੈਂ ਨਹੀਂ ਡਾਉਂਦਾ, ਉਹ ਮੇਰੀ ਨਾ ਟਾਈ ਯਾਰ।
ਸਾਰੇ ਗਿਣਾ, ਸਾਰੇ ਗਿਣਾ ਦੇ ਔਰੇ ਕਿਉਂ ਕਿਉਂ ਮਾਰ।
ਬਸ ਦੇ ਦੀ ਉਹਦਾ। ਨਾ ਨਾ, ਪੁੱਛਣਾ ਪੁੱਛਣਾ ਨਹੀਂ।
ਪੈਸੇ ਤਾਂ
ਪੈਸੇ ਗਣ ਮੈਂ ਮੇਰੇ ਘਰ ਜਾਣਾ ਹੁਣ, ਮੈਂ ਤੈਨੂੰ ਕਿਤੇ ਮੁੱਲ ਕਰਿਆ?
ਮੈਂ ਮੈਂ ਤੈਨੂੰ ਕਿਤੇ ਉਹ ਕਰਿਆ ਆ? ਉਹਦੇ ਬੱਕਰਾ ਸੀ, ਮੈਂ ਤੈਨੂੰ ਉਲਟਾਈ ਗੱਲ ਮੇਰਾ ਸੀ।
ਪੈਸੇ ਗਿਣਾ ਪਹਿਲਾਂ, ਪੈਸੇ ਗਿਣਾ।
ਮੈਨੂੰ ਪੁੱਛ ਰਿਹਾ।
ਕੋਈ ਨਾ, ਪੈਸੇ ਤਾਂ
ਪੁੱਛਣਾ ਨਹੀਂ ਕਿਸੇ ਨੂੰ। ਆ ਫੜ ਇੱਕ।
ਇਹ ਤਾਂ ਗਿਣੇ ਹੋਏ ਨੇ।
ਦੋ, ਤਿੰਨ।
ਬਸ ਦੇ ਦਿੱਤੀ ਇੱਕ ਗਿਆਰਾਂ ਦੀ, ਹੋਰ ਕੀ? ਵੇਚ ਕੇ ਜਾਓ ਯਾਰ, ਕੋਈ ਸੌਖੇ ਹੋ ਕੇ ਜਾਓ, ਫੇਰ ਲੈ- ਫੇਰ ਪਾਲ ਲਿਓ ਹੋਰ, ਹੈ ਨਾ?
ਹਾਂ।
ਬੱਚੇ ਤਿਆਰ ਹੋ ਜਾਣਗੇ, ਫੇਰ ਵੇਚ ਲਿਓ। ਹੋਰ ਇਹ ਵੱਧ- ਵੱਧ ਕਰੀ।
ਗਲਤ ਕਹਿੰਦਾ ਚੱਲ ਪਹਿਲਾਂ ਝਗੜ ਲੈ।
ਉਹ ਖੜ ਜਾ, ਕੋਈ ਨਹੀਂ।
ਚੱਲ ਨਹੀਂ ਬੋਲਦਾ ਚਾਚਾ।
ਜਿਹੜੀ ਉਹ ਪੱਟ ਨਹੀਂ ਹੈਗੀ, ਗਿਆਰਾਂ ਹਜ਼ਾਰ ਰੁਪਏ ਦੇ ਹੁਣ ਜਿਹੜੀ।
ਦੇ ਦੀ ਪੁੱਤ, ਦੇ ਦੀ।
ਦੇਤੀ ਬਸ।
ਦੇ ਦੀ ਯਾਰ।
ਬਸ ਠੀਕ ਹੈ।
ਦੇ ਦੀ, ਮੈਂ ਵੇਚੀ ਯਾਰ। ਹਾਂ।
ਗਿਆਰਾਂ ਦੇ ਬਸ ਠੀਕ ਹੈ, ਠੀਕ ਹੈ ਤਾਂ ਨਾ।
ਲਿਖਾਈ ਕਰਾ ਦੇ।
ਲਿਖਾਈ ਨਾ।
ਉਹ ਸਾਂਝੀ ਹੋ ਗਈ ਤੁਹਾਡੀ, ਦੋ ਹੋਇਆ ਹੋ ਤੁਹਾਡਾ।
ਚੱਲ ਕੋਈ
ਹਾਂ ਹਾਂ, ਮੈਂ ਲਊਂਗਾ ਬਈ।
ਚੱਲ ਲੈ ਲਈ ਯਾਰ, ਕੋਈ ਗੱਲ ਹੈ? ਥਾਪੀ ਤਾਂ ਮਾਰ ਦੇ।
ਲੱਖ ਦਾ ਸੌਦਾ ਹੋਇਆ।
ਉਹ ਮੁੱਲ ਨਾਲ ਸੀ। ਧਨੌਲਾ ਟੌਪ ਕੁਆਲਿਟੀ ਹੈ।
ਠੀਕ ਹੈ।
ਹਾਂ।
ਪੂਰੀ ਸਿਰਾ ਪੱਠ ਹੈ ਵੀਰੇ ਬਿੱਟਲ ਚ
ਠੀਕ ਹੈ, ਲਓ ਬਈ ਪੂਰੀ ਇਹ ਗਿਆਰਾਂ ਹਜ਼ਾਰ ਦੀ ਹੋ ਗਈ।
ਉਹ ਭਾਈ ਮੇਰਿਆ, ਤੂੰ ਮੇਥੋਂ ਦੋ ਖੋਲਾ ਪੈਂਤੀ ਦੇ, ਇੱਕ ਵੱਡਾ ਬੋਕ ਬੱਕਰੀ ਗਾਰੰਟੀ ਨਾਲ।
ਜਾਂ ਚਾਲੀ ਦਾ ਭਾਈ ਮਹਿੰਗੇ ਹੁਣ ਬੱਚਿਆਂ ਦੀ ਗੱਲ ਕਰ, ਹੱਥ ਹੋ ਗਿਆ ਜਮਾ। ਇਹ ਛੱਬੀ ਲਾਇਆ।
ਇਹਨੇ
ਪੱਚੀ।
ਨਾ ਛ- ਮੰਨ
ਤੜਕੇ ਮੰਨ ਗਿਆ ਮੈਨੂੰ
ਪੂਰੇ ਹੱਥ ਹੋ ਗਿਆ।
ਪੱਚੀ ਇੱਕ ਰੁਪਿਆ ਵੀ ਨਾ ਪਾਈ, ਇੱਕ ਰੁਪਿਆ ਨਹੀਂ ਪੈਣਾ।
ਸਾਡ ਜਾ ਬਈ, ਚੱਲਣਾ ਪਊਗਾ।
ਚੱਲ ਨਹੀਂ ਚੱਲਦੇ।
ਜਾਂ ਇੱਕ ਮਿੰਟ ਜਦੋਂ ਮੈਨੂੰ ਵਿੱਚ ਪਾਇਆ ਨਾ ਕਰੋ, ਜਾਂ ਫਿਰ ਚੱਲਣਾ ਪਊਗਾ।
ਬੱਕਰੀ ਗੱਬਣਾ ਬਾਈ ਓਏ?
ਹਾਂ, ਗੱਬਣਾ।
ਕਿੰਨੇ ਚਿਰ ਦੀ?
ਇਹ ਦਸ ਦਿਨ ਹੀ ਰਹਿੰਦੇ ਨੇ ਬਾਈ।
ਸਾਡੇ ਬਾਰੇ
ਦੇਸੀ ਬੱਕਰੀ ਹੈ।
ਤੂੰ ਦੱਸ ਦੇ ਕਿੰਨੇ, ਸਿੱਧੀ ਦੱਸ ਦੇ ਫਿਰ ਕਿੰਨੇ ਕਹਿੰਦਾ ਤੂੰ?
ਕਿੰਨੇ ਕਿਹਾ ਬਈ ਤੈਂ, ਕਿੰਨੇ ਕਿਹਾ?
ਮੈਂ ਤਾਂ ਪਹਿਲਾਂ ਪੱਚੀ ਗਿਆ, ਫਿਰ ਛੱਬੀ ਗਿਆ ਤਾਂ ਇਦੋਂ ਮੇਰੇ ਹਵਾ ਦਾ ਰੇਂਜ ਨਹੀਂ ਜੇ ਪਤੇ ਲੈਂਦਾ ਲੈ ਲਓ ਤੇਰਾ ਵੀ ਰਿਸ਼ਤਾ।
ਯਾਰ ਪੰਜ ਸੌ ਸੋਲਾਂ ਕਿੱਥੇ ਗੱਡੀ ਚੱਲਦੀ ਯਾਰ ਇਹ। ਲੈ ਫੜ ਓਏ, ਪੱਚੀ ਲਾ ਦੀ, ਛੱਬੀ ਲਾ ਦੀ ਨਾ, ਸਤਾਈ ਦੇ ਦੇ ਯਾਰ।
ਨਹੀਂ ਨਹੀਂ ਮਿੱਠੂ, ਕਿੱਡੇ ਕਿੱਡੇ ਨਾਲ ਵਿੱਚ ਕੀ ਹੈ ਬੱਕਰੀ ਦੇ?
ਫੜ ਉਹ ਫੜ, ਉਹ ਰੁਕਦਾ ਆ ਮਾੜਾ ਜਿਹਾ।
ਰੁੱਕੀ ਜਾਵਾਂ, ਮੈਨੂੰ ਦੇਣ ਨੇ ਜੇਬ ਚ ਕੱਢ ਕੇ। ਇਹ ਕਾਲੇ ਕੋ ਬਾ ਕਰੀ ਥਣ ਨੇ ਫਰਕ।
ਚੱਲ ਕੱਲਾ ਕਰਦਾ ਇਹ, ਕੱਲਾ ਕਰ।
ਕੱਲਾ ਬੋਗੀ ਦੇ ਯਾਰ।
ਕੱਲਾ ਦੱਸ। ਹਾਂ, ਕੱਲਾ ਲੈ ਬੋਲ। ਪੱਚੀ ਹਜ਼ਾਰ ਦਾ ਛੱਬੀ ਦੇ ਤਾਂ ਦੋਨੇ ਦੇ ਲਈ ਜਾਂਦੇ।
ਬੋਲ।
ਲਈ ਜਾਂਦਾ, ਮੈਂ ਕਿਹੜਾ ਉਹਨੂੰ ਫੜਾ ਤੇ ਵੀ ਉਹ ਤੂੰ ਮੋੜ ਕੇ ਲਿਆ ਬਈ।
ਉਹ ਬਾਈ ਕੋਈ ਨਾ।
ਜਵਾਕਾਂ ਵਾਲੀ ਗੱਲਾਂ ਆ ਤੁਸੀਂ।
ਐ ਨਾ ਕਰੋ ਯਾਰ।
ਨਹੀਂ, ਮੈਂ ਮੋੜ ਉਹ ਕਿਹੜਾ ਮੈਨੂੰ
ਇਹ ਗੱਲ
ਮੰਡੀ ਹੈ ਇੱਥੇ, ਮੰਡੀ ਤੇ ਤਾਂ
ਫਿਰ ਮੰਡੀ ਵਾਲੇ ਕੰਮ ਕਰ ਰਿਹਾ।
ਦੇਖ ਲੈ, ਹੁਣ ਤਾਂ ਇੱਥੇ ਸਾਡਾ ਬਣਨਾ ਨਹੀਂ ਕਹੇ।
ਪੂਰਾ
ਪੂਰੇ ਚੱਕਣ ਲੱਗ ਗਿਆ ਬਾਈ।
ਪੂਰੇ ਹੋ ਗਿਆ।
ਇੱਕੋ ਹੀ ਚੱਕਿਆ ਗਿਆ ਸੱਤਵਾਂ।
ਸਾਰੇ ਚੱਕ, ਅੱਠ ਤਾਂ ਚੱਕ ਲੈ, ਮਾਰ ਕਿਹੜਾ ਗਜੀ ਜੀ ਰਹਿ ਗਿਆ।
ਉਹ ਕਰਾਂ ਕੁਛ ਨਾ ਕਹਾਂ ਨਾ।
ਆ ਇੱਕ ਲੋ ਲਈ ਲਈ।
ਇੱਕ ਕੱਲਾ ਦੇ ਦੇ, ਬੱਕਰੀ ਲੈਣ ਦੇ।
ਉਹ ਬੱਕਰਾ
ਇੱਕ ਰੇਟ ਦੱਸ ਪਹਿਲਾਂ ਇਹਦਾ ਜਮਾ।
ਮੈਂ ਦੱਸਤਾ ਬਾਈ, ਪੱਚੀ ਹਜ਼ਾਰ ਦਾ ਲੈ।
ਦੋਨਾਂ ਦੀ ਮਿਲ ਜਾ ਤੂੰ ਫੜ।
ਉਹ ਦੋਨਾਂ ਦੀ ਲੇਟ ਯਾਰ, ਕਰਾ ਬੱਕਰਾ
ਲੈ ਜਾ, ਉਹ ਰਹਿਣ ਦੇ, ਉਹ ਤੂੰ ਬਾਲਾ।
ਉਰੇ ਉਹ ਰਹਿਵਾ ਦੇ, ਉਹ ਸਹਿਵਾ ਦੇ।
ਚੌਦਾਂ ਫੜ ਕੱਲੇ ਦਾ।
ਕੱਲਾ ਲੈ ਲੈ।
ਕਹਿੰਦੇ ਰੁਪਈਏ ਲੈ।
ਨਹੀਂ।
ਠੀਕ ਆ, ਦੇ ਦੇ ਦੋਨਾਂ ਠੋਇਆ ਬੱਕਰਾ।
ਦੇਖ ਬਾਹਰ ਕੱਢੋ ਮਨੀ।
ਪੈਸੇ ਮੈਨੂੰ ਕੋਲ ਕੱਢਣਾ, ਪੈਸਾ ਲੈ ਕੇ ਜਾਣ ਲੈਣਗੇ ਇਹ।
ਬੜਾ ਤੇ ਜਾਣਾ ਸਾਨੂੰ ਵੀ ਲੇਟ ਹੁੰਨੇ ਆ।
ਅਸੀਂ ਤਾਂ ਮਦਾ ਮੂਹਰੇ ਮਾਰਦੇ ਮੂਹਰੇ ਜਾਣਾ ਹੈ।
ਹਾਂ, ਤਾਂ ਇਹ ਵੀ ਲੇਟ ਹੁੰਦਾ ਵਿਚਾਰਾ ਲੱਗੇ ਨਾ।
ਨਹੀਂ ਨਹੀਂ।
ਤਾਂ ਬਹੁਤ ਅੜੀਆਂ।
ਫਿਰ ਕਿੰਨੇ ਦਾ?
ਕਿਆ ਜੇ ਦੋਨੇ ਕੋਈ ਬਣਨਗੇ।
ਉਹ ਘੱਟ ਦੇ ਦੇ ਪੱਚੀ ਤੋਂ।
ਹੋ ਗਿਆ ਫਿਰ ਤਾਂ।
ਫੇਰ ਤਾਂ ਤੈਂ ਸੌਦੇ ਕਰ ਲਏ।
ਉਹ ਦੋਨੇ ਹੀ ਬਣਨਗੇ ਉਹਨੇ ਦੇ।
ਬਣਨਗੇ ਪ੍ਰਕਾਸ਼।
ਉਹਨੇ ਦੇ ਦੋਨੇ ਹੀ ਬਣਨਗੇ।
ਨਹੀਂ ਨਹੀਂ, ਬਾਲਾ ਧੱਕਾ
ਧੱਕਾ ਨਹੀਂ ਫੇਰ। ਨਹੀਂ ਪੁੱਤ, ਨਹੀਂ ਪੁੱਤ।
ਨਹੀਂ ਪੁੱਤ, ਪੁੱਤ ਦੀ ਬੁੰਡ ਪਾੜ ਕੇ ਮਿਰਚਾਂ ਭਰਦੇ ਵਿੱਚ।
ਭਰ ਦੇ ਓਏ।
ਭਰ ਦੇ, ਭਰ ਦੇ।
ਉੱਥੇ ਪੂਰੇ ਕਰਕੇ ਤੇ ਕੀ ਖੱਟੂਗਾ ਰੇ ਮੈਂ ਵੀਡੀਓ ਚੱਲਦੀ। ਵੀਡੀਓ ਰੋਕ ਲਾ।
ਭਰ ਦੇ।
ਜਾਂ ਨਹੀਂ ਤੈਨੂੰ ਮਾਰਦਾ।
ਬੁੰਡ ਚ ਮਿਰਚਾਂ ਭਰ ਦੇ, ਹੁਣ ਮੈਂ ਆਪ ਹੀ ਕਹਿਣਾ। ਭੈਣ ਦੇ ਹੋਰ ਹੀ ਕੁਝ ਕਹੀ ਜਾਂਦੇ ਨੇ। ਹੁਣ ਕੱਟਣੀ ਪਊ ਇਹ ਵੀਡੀਓ।
ਉਨੀ ਕਹੇ।
ਹੋਰ।
ਕਰੋ ਕਾਲੀਓ।
ਤੈਨੂੰ ਨਹੀਂ ਮਾਰਦਾ ਹੈਗਾ ਜਦੋਂ ਯਾਰ ਚੱਲ ਮਨ ਕਰਦਾ ਹੁਣ।
ਜੇ ਮਾਰੇਗਾ ਮੈਂ ਸ਼ੋਰਾ ਉੱਠ ਖਿੱਚ ਕੇ ਭੱਜੂਗਾ।
ਬਾਬਾ ਜੀ।
ਭਾਜੀ ਭਰਨਾ ਫਿੱਟਾ ਏ।
ਬਾਬਾ ਜੀ।
ਜਾਇਜ਼ ਨਾ ਇਹਨੂੰ ਮਾਰਨਾ ਮੈਨੂੰ ਮਾਰੀ।
ਕਿਹੜਾ ਧੱਕਾ ਕਰੂ?
ਇੱਕ ਮਿੰਟ, ਇਹ ਵੀ ਵਿਚਾਰਾ ਜਵਾਕ ਹੈ ਯਾਰ, ਤੂੰ ਵੀ ਜਵਾਕ ਹੈ।
ਉਹੀ ਤਾਂ ਗੱਲ ਹੈ ਨਾ।
ਜਾਂ ਨਾ ਤਾਂ ਇਹਨੂੰ ਘਾਟਾ ਰਹੇ ਨਾ ਤੈਨੂੰ ਘਾਟਾ ਰਹੇ, ਤੇ ਰੋਟੀ ਬਣ ਜੇ, ਇਹਨੂੰ ਵਿਚਾਰੇ ਨੂੰ ਦੋ ਪੈਸੇ ਘਰ ਲੈ ਕੇ ਵਗ ਜੇ।
ਵਗ ਜੇ।
ਠੀਕ ਹੈ ਨਾ ਗੱਲ? ਆਪਾਂ ਇੱਕ ਨੂੰ ਦੱਬੀਏ, ਇੱਕ ਨੂੰ ਮਾਰੀਏ, ਇਹ ਵੀ
ਉਹੀ ਤਾਂ ਗੱਲ ਹੈ ਨਾ, ਹੁਣ ਦੇ ਜਾਇਜ਼ ਸੌਦਾ।
ਚਾਹੇ ਤੋਂ ਮਹਿੰਗਾ ਦੇ।
ਬਈ ਤੈਨੂੰ ਲੈ ਦੇਗਾ ਛੱਬੀ ਸਤਾਈ ਹਜ਼ਾਰ ਰੁਪਇਆ। ਲੈ ਹੁਣ ਘੁੱਟ ਲਾ ਹੱਥ, ਲਾ ਲਾ ਮੱਥੇ ਨਾਲ, ਅਠਾਈ ਹਜ਼ਾਰ ਦੇ ਹੋ ਗਏ।
ਔਰ ਨਹੀਂ ਜੀ।
ਹੈ
ਹੋਰ ਫਿਰ ਕੀ, ਤੂੰ ਵੀ ਦੱਸ ਦੇ ਦਿਲ ਦੀ।
ਨਹੀਂ ਬਾਈ, ਮੈਂ ਤਾਂ
ਤੂੰ ਦਿਲ ਦੀ ਦੱਸ ਦੇ ਵੀ ਮੈਂ ਤਾਂ ਇੰਨੇ ਲੈ ਜਾ।
ਹਜ਼ਾਰ ਕਹਿੰਦਾ ਵੀਰੇ, ਬਾਲਾ ਲੈ ਕੇ ਜਾਣੇ ਪੈਂਤੀ ਹਜ਼ਾਰ ਰੁਪਏ ਦੇ ਦੂੰਗਾ ਤੈਨੂੰ।
ਪੈਂਤੀ ਤੋਂ ਖੜ ਜਾ, ਪੈਂਤੀ ਤੋਂ ਮੈਨੂੰ ਕਿਸੇ ਗੱਲ ਹੋਰ ਕਰਾਂ, ਇਹਨੂੰ ਗੱਲ ਹੋਰ ਹੋਰ ਕਰਨਾ ਯਾਰ।
ਅਰੇ ਇਹ ਜਿਹੀ ਹੈ।
ਉਹ ਖੱਟ ਪਾ ਜਾ ਕੇ ਇਹ ਨਾ ਲੈ ਕੇ ਭਾਜੀ ਸੌ ਰੁਪਇਆ ਮੈਂ।
ਨਹੀਂ ਲੈਣੇ ਨਹੀਂ, ਬਸ ਰਹਿਣ ਦੇ ਯਾਦ ਨਹੀਂ।
ਉਹ ਲੈ ਲਾ।
ਬਸ ਛੱਡ ਖੜਾ ਯਾਰ।
ਕਦੇ ਤੀਹ, ਕਦੇ ਬੱਤੀ, ਕਦੇ ਪੈਂਤੀ।
ਉਹ ਬਾਈ ਮੈਂ ਬਾਈ ਦਾ ਵੀ ਨਹੀਂ ਦਿੰਦਾ।
ਫਿਰ ਕੀ ਰਹਿ ਗਿਆ ਮਗਰ ਯਾਰ?
ਛੱਡ ਯਾਰ।
ਕਰ ਗੱਲਾਂ ਬੱਕਰਾ।
ਬੱਕਰੇ ਬਣੂ ਇਹ।
ਛੱਡ ਪੱਕੇ ਦਾ।
ਪੱਕੇ ਨਹੀਂ ਬਣਨਾ ਬੋਕਣਾ, ਉਦੋਂ ਤਾਂ ਭਾਰੇ ਮਿਲਦੇ ਨੇ।
ਹੁਣ ਦੇ ਦੀ ਬਾਈ।
ਆਪਾਂ ਵੀ ਨਗਦੀ ਪੈਸੇ ਲਾਇਆ ਆਪਾਂ ਨਾ ਤਾਂ
ਲੈ ਫੜ ਤੇ ਵੀ ਤੇ ਮੈਂ ਇਹ ਉਨੱਤੀ ਹਜ਼ਾਰ ਦੇ ਦੋਨੇ।
ਉਨੱਤੀ।
ਫਿਰ ਹੁਣ ਕੀ ਕਰੀਏ? ਹੁਣ ਮੈਂ ਉਨੱਤੀ ਦਾ ਬਾਬਾ ਜੀ।
ਤੂੰ ਕੀ ਕਹਿਣਾ? ਚਾਚਾ ਹੁਣ ਆ ਮੁੰਡਾ ਬੈਠਾ ਮੈਂ ਯਾਰ ਇਹਨਾਂ ਨੂੰ ਕਹਿਦਾ ਵੀ ਲਾਸਟ ਭਾਈ ਪੈਂਤੀ ਕਿਹਾ ਸੀ, ਚੌਂਤੀ ਦੇ।
ਓਏ ਆਉਂਦਾ ਫਾਹਾ ਆਉਂਦਾ, ਖੜ ਜੋ।
ਲੱਗਿਆਂ ਤੋਂ ਵੀ ਥੱਲੇ ਆ ਗਿਆ ਮੈਂ, ਲਾਏ ਹੋਏ ਨੇ ਪੈਸੇ, ਮੈਂ ਕੋਈ ਘਰੇ ਨਹੀਂ ਪਾਲੀ।
ਮੈਂ ਤੈਨੂੰ ਗੱਲ ਇੱਕ ਦੇਣੇ ਦੀ ਨਾ ਅਸੀਂ ਉਹ ਕਰਦੀ ਹੁਣ ਯਾਰ ਕੋਈ।
ਯਾਰ ਘਾਟਾ ਵਾਧਾ ਤਾਂ ਹੋਈ ਜਾਂਦਾ।
ਕਰਦੇ ਦੇਖੀ ਕਰਦੇ ਯਾਰ।
ਕਰਦੀ
ਕਰਦੇ ਦੇਣੇ ਹੋ ਦੇ ਦੂੰ।
ਕਰ ਦੇ।
ਦੇਣਾ ਦੀਨ ਨਾ ਹੈ ਪੂਰਾ ਤੀਹ ਹਜ਼ਾਰ।
ਬਸ ਆ ਜਾ।
ਤੀਹ ਹਜ਼ਾਰ ਰੁਪਇਆ ਬਾਈ।
ਲਓ ਬਈ, ਪੂਰਾ ਤੀਹ ਹਜ਼ਾਰ ਲੱਗ ਗਿਆ। ਹੁਣ ਬਾਈ ਜਮਾ ਸਹੀ ਰੇਟ ਲੱਗ ਗਿਆ।
ਨਿਗਾਹ ਮਾਰ, ਥੱਲੇ ਕਰ, ਦਿਖਾ, ਖਾ, ਅੱਖ ਦੇਖ, ਦੰਦ ਦੇਖ, ਨੱਕ ਦੇਖ, ਉਹ ਮਰਜ਼ੀ ਦੇਖੀ ਚੱਲੇ। ਹਾਂ ਨੇ।
ਆ ਪੱਠ ਹੈ ਮੈਂ ਕਹਿੰਦਾ।
ਅੱਛਾ, ਪਚੱਤਰ ਹਜ਼ਾਰ ਰੁਪਏ ਸਾਰਾ ਵਿੱਚ ਹੀ ਖੋਲੀ ਸਭ ਮੁਰਗਾ।
ਤੇ ਬਾਈ ਖੋਣੀ ਵੀ ਚੱਕ ਲਈ ਜੀ ਆਪਦੀ, ਮੁਰਗਾ ਵੀ ਲਈ ਜੀ, ਕੁਛ ਨਹੀਂ ਕਰਨੀ ਖੋਣੀ ਖਾਣੀ।
ਕੰਮ ਹੀ ਛੱਡਣਾ ਹੈ।
ਕੋਈ ਪੈਸੇ ਤਾਂ ਮੰਗਣੇ ਤੁਸੀਂ।
ਪਝੱਤਰ ਹਜ਼ਾਰ ਮੰਗ ਲਿਆ।
ਸਮਝਦਾਰ ਬੰਦੇ ਹੋ, ਜਵਾਬ ਮਾਲ ਦਵਾ ਦਿਓ, ਮੇਰਾ ਧਨ ਹੈ।
ਪੈਂਤੀ ਹਜ਼ਾਰ ਰੁਪਏ ਲਿਆ ਬਾਈ, ਕਦੋਂ ਲੱਗ ਗਿਆ?
ਮਗਰ ਆ ਗਿਆ।
ਪੈਂਤੀ ਹਜ਼ਾਰ।
ਮਾਲ ਮਾਲਕ ਤਾਂ
ਪੈਂਤੀ ਹਜ਼ਾਰ ਰੁਪਏ ਲਿਆ ਯਾਰ, ਵਿੱਚ ਤੇਰਾ ਬੋਕ ਜਾ ਗਿਆ ਆ, ਵਿੱਚ ਤੇਰੀ ਖੋਣੀ ਪੱਪਾ, ਵਿੱਚ ਹੀ ਮੁਰਗਾ ਮਰ ਗਿਆ, ਸਾਰਾ ਕੁਝ ਵਿੱਚ ਹੀ ਆਵੇਂ ਕਰੀ। ਪੈਂਤੀ ਹਜ਼ਾਰ ਰੁਪਏ ਲੈ।
ਉਹ ਤਾਂ ਤੈਨੂੰ ਗਿਫਟ ਕਰ ਦੇਂਗੇ।
ਚੱਲ ਕੋਈ ਨਹੀਂ।
ਖੁਰਲੀ ਤੈਨੂੰ ਗਿਫਟ ਕਰ ਦੇਂਗੇ।
ਪੈਂਤੀ ਹਜ਼ਾਰ ਰੁਪਏ ਗਣਾਈਏ।
ਤੰਗ ਜਰਾ ਕਰ ਲਾ।
ਤੰਗ ਨਾ ਤੁਹਾਨੂੰ ਕਿਵੇਂ ਕਰਦੀ ਯਾਰ?
ਅਸੀਂ ਅਸੀਂ ਨਾ ਐਂ ਨਹੀਂ ਕਰਦੇ ਉਹਨੂੰ ਪਰਨੇ ਥੱਲੇ ਨਾ ਸਾਡੀ ਆਦਤ।
ਮੈਂ ਮੈਨੂੰ ਨੀ ਪਤਾ ਕਿਵੇਂ ਕਰਦੇ ਹੋਣੇ।
ਐ ਉਹ ਐ ਐ ਕਰਨਾ ਨਹੀਂ ਕੰਮ।
ਪਰ ਨਗਾ ਮੈਂ ਹੈ ਨਹੀਂ।
ਤੇਰੀ ਮੈਂ ਵੀਡੀਓ ਬਹੁਤ ਦੇਖਿਆ ਚਾਚਾ ਤੈਨੂੰ ਅੱਜ ਮਿਲਿਆ
ਮੈਂ ਪਰਨਾ ਦਾ ਮੈਂ ਹੈ ਹੀ ਨਹੀਂ, ਮੈਂ ਨਹੀਂ ਹੈਗਾ ਪਰਨੇ ਵਾਲਾ।
ਉਹ ਇਹ ਬੱਕਰੇ
ਸੈਂਤੀ ਸਾਲ ਦੀ ਉਮਰ ਹੋ ਗਈ ਮੇਰੀ, ਅੱਜ ਮਿਲਿਆ ਚਾਚਾ ਮੈਨੂੰ।
ਇਹ ਜਾ ਦੱਸ ਕਰਨੇ ਦੇਣੇ ਯਾਰ।
ਦੱਸਿਆ ਯਾਰ ਬਿਲਕੁਲ ਠੀਕ।
ਮੇਰੀ ਸੈਂਤੀ ਸਾਲ ਦੀ ਉਮਰ ਹੋ ਗਈ।
ਮੋਬਾਈਲ ਮੇਰੇ ਕੋਲ
ਇਹਨੇ ਪੈਂਤੀ ਲਾਤਾ।
ਦੱਸ ਦੇਣਾ ਕੋਈ ਗੱਲ ਪੰਜ ਮਿੰਟ।
ਫੇਰ ਹੁਣ ਤਾਂ ਯਾਰ
ਖੁਰਨੀ ਫਰੀ।
ਯਾਰ ਛੱਤੀ ਹਜ਼ਾਰ ਰੁਪਇਆ ਲੈ ਲੈ ਯਾਰ।
ਚੱਕ ਓਏ, ਤੇਰੀ ਉਮਰ ਤਾਂ ਵਧਾਤਾ।
ਮੈਂ ਤਾਂ ਕੁਝ ਕਹਿੰਦੇ ਨਹੀਂ।
ਸਾਰੇ ਮਾਰ ਛੱਤੀ ਹਜ਼ਾਰ ਰੁਪਇਆ ਲੈ ਲੈ ਨਾਗਦ।
ਬਈਏ। ਉਹ ਫਿਰ
ਛੱਤੀ ਛੱਤੀ ਹਜ਼ਾਰ।
ਹੁਣ ਤੂੰ ਕਿੰਨੇ ਕਿੰਨਾ ਕਿੰਨਾ ਜ਼ਿਆਦਾ ਫਰਕ ਹੈ?
ਬੋਲਾ ਹੀ ਫਰਕ ਆ। ਚਾਲੀ ਹਜ਼ਾਰ।
ਚਾਚਾ ਝੂਠ ਨਹੀਂ ਬੋਲਦਾ ਮੈਂ।
ਹਾਂ।
ਪ੍ਰਮਾਤਮਾ ਕਸਮ ਚੌਵੀ ਹਜ਼ਾਰ ਤਾਂ ਬੱਕਰੇ ਦਾ ਉਹ ਘਰੋਂ ਲੈ ਕੇ ਆਨੇ ਮਿਲੇ ਕੋਟ ਲੈ ਮੀਆਂ ਉਹ ਕੀ ਕੀ ਆ ਕੀ ਆ ਵਜ਼ੀਰ।
ਉਹ ਲੈ ਕੇ ਵੀ ਕੱਲਾ ਜਾਂਦਾ।
ਉਹ ਖੜਾ ਵਜ਼ੀਰ ਉਹਨੂੰ ਦੇ ਦੇ ਹੁਣ ਕੱਲੇ ਨੂੰ।
ਹਾਂ, ਕੱਲਾ ਦੇ ਦੇ ਲੈ।
ਲੈ ਕੋਟ ਵਾਲਾ ਵਜ਼ੀਰ ਲੈ ਕੇ ਆਉਂਦਾ।
ਨਜ਼ੀਰ।
ਹਾਂ ਨਹੀਂ- ਨਜ਼ੀਰ, ਹਾਂ ਨਜ਼ੀਰ, ਨਜ਼ੀਰ ਪਤੇ ਵਜ਼ੀਰ।
ਯਾਰ ਐ ਕੀ ਪਤਾ ਵਾ ਹੁਣ।
ਯਾਰ ਆਪਾਂ ਝੂਠ ਨਹੀਂ ਬੋਲਦੇ, ਆ ਦੇਖ ਆਪਾਂ ਵੀ ਸਮਝਦਾ।
ਕਿੰਨੇ ਦਾ ਤੂੰ ਮੈਨੂੰ ਕਿੰਨੇ ਵਧਾ ਤੇ?
ਹਜ਼ਾਰ ਵਧਾਤਾ ਮੈਂ।
ਹਜ਼ਾਰ ਹਾਂ।
ਹਜ਼ਾਰ ਪੰਜ ਸੌ ਘਟਾ ਦਾਂਗੇ ਹੋਰ ਕੀ।
ਕਿੱਦੋਂ?
ਤੂੰ ਕੀ ਡਿਮਾਂਡ ਕੀਤੀ ਹੈ ਬਈ?
ਪਚੱਤਰ ਹਜ਼ਾਰ ਮੰਗਾ ਸਾਰੇ ਦਾ।
ਵੱਟੇ ਹੀ ਬੜਾ ਪਿਆ, ਦੁੱਧ ਦਾ ਫਰਕ ਪਿਆ।
ਘਰ ਕੇ ਹੁਣ ਕਿਵੇਂ ਨਿਬੇੜੀ ਇਹਨੂੰ ਯਾਰ?
ਇੱਕ ਥਾਪੀ ਤੂੰ ਹੀ ਆ।
ਹਟ ਜਾ।
ਇੱਕ ਥਾਪੀ ਮਾਰਨੀ ਆ ਮੈਂ। ਹਾਂ ਮਾਰਦਾ।
ਤੂੰ ਮਾਰ ਦੇ।
ਆਪੇ ਮਾਰੀ ਵੇਖ ਕੇ ਜਾਇਜ਼।
ਜੈ ਜੀ ਕਰਕੇ
ਦੇਖ ਕੇ ਹਾਂ ਵੀ ਯਾਰ ਵੀ
ਮੈਨੂੰ ਮੈਨੂੰ ਤੂੰ ਮਾਰ ਕੇ ਮੈਨੂੰ ਮਾੜੀ ਜਿਹੀ ਛੱਡ ਦੀ ਵਿਚਾਲੇ।
ਮੈਨੂੰ ਕਹਿਣਾ ਹੁਣ।
ਓਏ ਐ ਕਰੀ ਖਾਮਸ ਦੀ ਛੱਡ ਦੇ।
ਰਾਜੀ ਨਾ ਬਣਾ ਕੇ ਰਾਜੀ।
ਆਹ ਜਿਹੜੀ ਚਾਚਾ ਇੱਕ ਥਾਪੀ ਮੈਂ ਤੂੰ
ਹਾਂ ਨਾ ਉਹ ਬੱਕਰਾ ਬਈ ਆ ਪਾਠਾ ਪਾਠਾ।
ਆ ਦੋਨੇ ਬੱਠਾ
ਆ ਤੁਹਾਡੇ ਸਾਹਮਣੇ ਆਪੇ ਨਾਗ
ਖੀਰੀਆਂ ਨੇ।
ਕਿੰਨੇ ਨਾਗ ਨੇ ਬਾਈ ਸਾਰੇ?
ਪੰਜ ਨੇ, ਸੱਤ ਨਾਗ ਹੁੰਦਾ ਵਿੱਚ ਮੁਰਗੀ ਸੱਤ ਨਾਗ
ਮੁਰਗੀ ਮੁਰਗੀ ਖੋਲਣੀ ਚ ਪੱਠੇ ਪਾ ਦਾਂਗੇ।
ਸਹੀ ਤਾਂ ਕੱਢ।
ਸਾਰਾ ਕੁਝ ਦੇ ਕੇ ਜਾਵਾਂਗੇ ਬਾਈ, ਖਾਲੀ ਕੱਲੀ ਗੱਡੀ ਲੈ ਕੇ ਆਣੀ।
ਗੱਡੀ ਵਿੱਚ ਹੀ ਦੇ ਦੋ ਜੇ ਦੇਣੀ ਹੈ, ਇਹਦੀ ਵੀ ਲਓ ਪੈਸੇ ਨਾਲ ਹੀ।
ਚਲੋ ਬੱਕਰੀਆਂ ਨਾ ਕਰੋ ਪਹਿਲਾਂ, ਫਿਰ ਦੇਖਾਂਗੇ।
ਐਡਾ ਤਾਂ
ਗੱਡੀ ਵੀ ਲੈ ਬਈ ਗੱਲ ਐ ਆ, ਤੂੰ ਵੇਚਣਾ ਵੇਚ ਤੇਰੀ ਮਰਜ਼ੀ ਹੈ ਇਹਦਾ, ਇਹ ਤੇਰਾ ਧੰਨ ਤੇਰੇ ਲਵੇ ਹੈ।
ਹਾਂ ਬਈ।
ਇਹਦੇ ਪੈਸੇ ਦੀ ਜੇਬ 'ਚ ਨੇ।
ਠੀਕ ਆ।
ਠੀਕ ਹੈ ਨਾ? ਜੇ ਸੌਦਾ ਬਣੂਗਾ ਪੈਸੇ ਲੈ ਲੇਗਾ।
ਖੋਲ ਕੇ ਰੁਪਈਆ ਲਾ ਦੋ, ਕੋਈ ਗੱਲ ਨਹੀਂ, ਇਧਰ ਜੱਜੂ ਤੱਕ ਮੈਂ ਦੇਊਗਾ।
ਇਹਨੇ ਲੈ ਦੀਗਾ, ਮੈਂ ਲੈ ਦੀਗਾ ਪੈਂਤੀ ਹਜ਼ਾਰ ਰੁਪਿਆ, ਇਹਨੇ ਹਜ਼ਾਰ ਪਤਾ ਦੀਗਾ।
ਛੱਤੀ ਕਰਤਾ।
ਛੱਤੀ ਕਰ ਮੈਂ ਹਜ਼ਾਰ ਰੁਪਿਆ ਮੈਥੋਂ ਲਿਆ ਹੋਰ।
ਸੈਂਤੀ ਹੋ ਗਿਆ।
ਸੈਂਤੀ ਹਜ਼ਾਰ ਰੁਪਏ ਲਾਤਾ ਬਈ।
ਹੈ
ਨਾ।
ਹੋਰ ਫਿਰ?
ਨਹੀਂ, ਬੜਾ ਫਰਕ ਫਿਰਦਾ ਦੇਖੀ ਤੇਰੇ।
ਜਾਂ ਪੰਜਾਹ ਦੇ ਕਿੱਥੋਂ ਵਿਕਣਗੇ ਯਾਰ, ਇਹ ਤਾਂ ਪੰਜਾਹ ਦੇ ਫਿਰਦਾ ਯਾਰ।
ਅੱਧੇ ਤੋਂ ਤਾਂ ਬਾਈ ਨੇ ਲਾ ਲਿਆ।
ਐਦੂ ਪਤਾ ਵਾ ਮੈਂ ਮੇਮਣੇ ਤੇਰੇ ਯਾਰ ਨਿਕਲੇ ਨਿਕਲੇ ਲੱਸੇ ਜਿਹੇ ਮੇਮਣੇ ਨੇ ਯਾਰ।
ਬਾਈ ਕੁਛ ਦੇ ਤਾਂ ਹੋਣਗੇ ਹੀ। ਹੁਣ ਲਿੱਸੇ ਨੇ ਨਾਲ ਆਏ ਤਾਂ ਨਹੀਂ ਦੰਦਾਲਾ ਘਰੋਂ ਚੱਕ ਕੇ ਕੋਈ ਵੀ ਪਈਆ ਲਿੱਸੇ ਪਿਆ ਜਾਂ ਲੈ ਜਾਓ ਯਾਰ ਚੱਕ ਕੇ।
ਉਹ ਐ ਨਹੀਂ ਯਾਰ, ਬਿੱਗੂ ਦਾ ਮਾਲ ਦਾ ਮੁੱਲ ਨਹੀਂ।
ਤੇਰੇ ਬਿੱਗੂ ਦਾ ਮਾਲ ਦਾ ਵੀ ਮੇਰੀ ਗੱਲ ਸੁਣ, ਮੁੱਲ ਹੀ ਮੰਗਿਆਗਾ, ਮੁੱਲ ਹੀ ਮੰਗਿਆ, ਵੱਧ ਘੱਟ ਕੁਛ
ਇਹਦੇ ਕਹਿਣ ਦੇ ਮੁਤਾਬਕ ਕੋਈ ਸੌਦਾ ਆਪਣਾ ਹੋਣਾ ਨਹੀਂ, ਬਹੁਤ ਜ਼ਿਆਦਾ ਫਰਕ ਹੈ।
ਬੜਾ ਫਰਕ।
ਹੁਣ ਆਪਾਂ ਵੀ
ਆ ਫੜ ਕੇ ਹਜ਼ਾਰ ਰੁਪਇਆ ਹੋਰ ਪਾ ਲਾ ਯਾਰ ਜੇ ਪਾਉਣਾ।
ਨਹੀਂ, ਹਜ਼ਾਰਾਂ ਨਾਲ ਬਾਈ, ਹਜ਼ਾਰਾਂ ਨਾਲ ਨਹੀਂ ਗੱਲ ਬਾਤ।
ਅਠੱਤੀ ਹਜ਼ਾਰ ਰੁਪਇਆ ਕਰਤਾ
ਦੇਣੇ ਨੇ ਹੁਣ ਯਾਰ ਤੂੰ ਯਾਰ ਇਹ ਤੈਨੂੰ ਕਹਿੰਦੇ ਕੋਈ ਕਹਿ ਕੇ ਜਾਊਂ ਯਾਰ, ਕਰ ਦੇਣਾ ਕੁਛ ਹੁੰਦਾ ਯਾਰ, ਪੱਕਾ ਕੱਚਾ ਕੁ ਦੇਖੀ ਜੂ ਯਾਰ, ਜੇ ਲੈ ਜਾਣਗੇ, ਜੇ ਪਾ- ਦੋ ਪੈਸੇ ਦੇ ਜਾਣਗੇ, ਕਰ ਦੂੰ ਤੇਰਾ ਕਿਤੇ ਭਾਂਗਾ ਪੂਰੇ ਬਣਾ।
ਓਏ ਕੈਸੇ ਹੁਣੀ ਕਰੀ ਜਾਂਦੇ ਇਹ ਕੁਝ ਕਹੂਗਾ, ਇਹ ਕਹੇਗਾ
ਤਾਂ ਫੜਾ।
ਸਮਝ ਗਿਆ ਵੀ।
ਦੱਸ ਦੋ ਕੋਈ ਨਹੀਂ, ਸਾਰੀ ਫੜ ਲਾਂਗੇ।
ਸਮਝ ਸਮਝ ਗਿਆ, ਫਿਰ ਚੁੱਪ ਕਰ ਜਾ।
ਖੁੱਲ ਜਾ, ਕੋਈ ਨਾ ਬੋਲ ਪਾ ਬੋਲ।
ਚਲੋ ਚਲੋ।
ਦੱਸ ਤਾਂ ਦੇ ਯਾਰ ਸਾਨੂੰ।
ਸਾਰੀ ਪੰਚਾਇਤ ਨੂੰ ਪਤਾ ਲੱਗ
ਗਿਆ ਕੰਮ।
ਬਾਈ ਉਨਤਾਲੀ ਹਜ਼ਾਰ ਨੂੰ ਨਾਲ ਦੇਣਾ ਬਸ। ਚਾਚਾ ਰਹਿਣ ਦੇ, ਓਕੇ ਬਾਈ, ਪੂਰਾ ਮੁੱਲ ਲਾਤਾ। ਹੁਣ ਦੇਖੋ ਆਪਾਂ ਹਜ਼ਾਰਾਂ ਦੇ ਹਿਸਾਬ ਚ ਵੱਧ ਕੇ ਮੁੱਲ ਲਾਤਾ।
ਠੀਕ ਹੈ ਜੀ।
ਠੀਕ ਆ।
ਚੱਲ ਵੀ ਕਿੰਨਾ ਘਟ ਗਿਆ?
ਇੱਕ
ਇੱਕ ਹਜ਼ਾਰ ਘਟਿਆ।
ਜਾਂ ਪੂਰੇ ਚਾਲੀ ਦਾ ਪੁੱਛ ਦੇ ਯਾਰ।
ਚਾਲੀ ਪੂਰਾ ਲਾਤਾ।
ਠੀਕ ਹੈ।
ਉਸ ਤੋਂ ਬਾਅਦ ਫਿਰ ਹੁਣ
ਨਹੀਂ ਬਾਈ।
ਇੱਕ ਜੇ ਵੱਧ ਕੇ ਕੋਈ ਮਰਜ਼ੀ ਲੈ ਜੀ ਯਾਰ, ਇਹ ਕੀ ਗੱਲ ਹੈ?
ਬਾਈ ਚੱਕਰ ਪਤਾ ਕੀ ਆ, ਦੇਖ ਮਾਲਕ ਨੂੰ ਚਾਹੀਦਾ ਜੇ ਉਹਨੇ ਮੁੱਲ ਮੰਗਿਆ ਉਹ ਵੀ ਘਟੇ, ਖਰੀਦਣ ਵਾਲੇ ਨੂੰ ਚਾਹੀਦਾ ਜੇ ਉਹਨੇ ਉਦੋਂ ਪਰਤਾ ਖਾਂਦਾ ਉਹ ਵੀ ਵੱਧਦਾ। ਹੁਣ ਆਪਾਂ ਵਧੇ ਆ, ਚਾਲੀ ਪੂਰਾ ਲਾਤਾ।
ਯਾਰ ਆਹ ਦੇਖ।
ਲਾਤਾ।
ਠੀਕ ਆ, ਉਹ ਹਜੇ ਉੱਥੇ ਹੀ ਖੜਾ ਵਾ।
ਖੜਾ ਗਾ।
ਠੀਕ ਆ।
ਉਹਨੂੰ ਵੀ ਕੱਟਣਾ
ਹਾਂ ਬਸ ਕੋਈ ਨਹੀਂ, ਹੁਣ ਦੇਖਦੇ ਆ ਫਿਰ ਠਹਿਰ ਕੇ ਪੰਜ ਸੱਤ ਮਿੰਟਾਂ ਬਾਅਦ ਕੀ ਬਣਦਾ।